ਰਮਣਾ ਕੀ ਟੂਣਾ ਜਿਹਾ ਕਰਨ ਲੱਗ ਗਈ ਯਾਰ, ਐ ਥੋੜੀ ਹਟੂਗੀ ਲੱਤ ਯਾਰ, ਇਹ ਠੰਡ ਕਰਕੇ ਦੁਖ ਰਹੀ ਆ।
ਮੈਂ ਹਟਾਉਣੀ ਆ ਜੀ। ਆਹ ਦੇਖੋ ਜੀ ਕਿੰਨਾ ਕੁ ਸਮਾਨ ਲਿਆ, ਮੈਂ ਹੁਣ ਬਣਾ ਕੇ ਦੇ ਦਿੰਨੀ ਆ ਤੁਹਾਨੂੰ। ਦੋਸਤੋ, ਅਕਸਰ ਕੀ ਹੁੰਦਾਗਾ, ਜਾਂ ਤਾਂ ਆਪਣੇ ਪੁਰਾਣੇ ਤੋਂ ਪੁਰਾਣਾ ਕੋਈ ਵੀ ਫ੍ਰੈਕਚਰ ਹੁੰਦਾ, ਉਹਦੀ ਵਜ੍ਹਾ ਕਰਕੇ ਬਹੁਤ ਜ਼ਿਆਦਾ ਦਰਦ ਹੁੰਦਾ, ਜਾਂ ਕਈ ਵਾਰ ਸੱਟ ਲੱਗ ਜਾਂਦੀ ਹੈਗੀ ਤੇ ਕਈ ਵਾਰ ਆਪਣੀ ਹੱਡੀ ਵੀ ਟੁੱਟੀ ਹੁੰਦੀ ਹੈ, ਉਹਦੀ ਵਜ੍ਹਾ ਕਰਕੇ ਮਤਲਬ ਵੀ ਜਿਹੜਾ ਪੁਰਾਣੇ ਤੋਂ ਪੁਰਾਣਾ ਦਰਦ ਅਕਸਰ ਠੰਡ ਵਿੱਚ ਆ ਕੇ ਬਹੁਤ ਹੀ ਜ਼ਿਆਦਾ ਦਰਦ ਕਰਦਾ ਹੈਗਾ। ਤੇ ਆਪਾਂ ਇੱਕ ਅਜਿਹੀ ਚੀਜ਼ ਬਣਾਉਣ ਲੱਗੇ ਹਾਂ ਜਿਹਦੇ ਨਾਲ ਜਿਹੜਾ ਦਰਦ ਹੈ ਉਹ ਦੋ ਤਿੰਨ ਦਿਨਾਂ ਵਿੱਚ ਹੀ ਆਪਣਾ ਠੀਕ ਹੋ ਜਾਊਗਾ। ਤੇ ਆਪਾਂ ਦੋ ਤਿੰਨ ਦਿਨ ਹੀ ਅਪਲਾਈ ਕਰਨਾ, ਵਿੱਚ ਦੀ ਆਪਾਂ ਛੱਡ ਵੀ ਸਕਦੇ ਹਾਂਗੇ, ਤੇ ਇਹਦੇ ਨਾਲ ਜਿਹੜਾ ਦਰਦ ਉਹ ਬਿਲਕੁਲ ਠੀਕ ਹੋ ਜਾਂਦਾ ਜੀ। ਤੇ ਇਹ ਅਕਸਰ ਆਪਣਾ ਜਿਹੜਾ ਸਮਾਨ ਇਹ ਘਰ ਵਿੱਚ ਹੁੰਦੀ ਹੈ ਤੇ ਇੱਕ ਚੀਜ਼ ਹੀ ਹੈ ਜਿਹੜੀ ਆਪਾਂ ਬਾਹਰੋਂ ਲਿਆਉਣੀ ਹੈ। ਚਲੋ ਮੈਂ ਦੱਸਦੀ ਹਾਂ ਵੀ ਆਪਾਂ ਕਿਵੇਂ ਬਣਾ ਕੇ ਤੇ ਕਿਵੇਂ ਲਗਾ ਸਕਦੇ ਹਾਂ ਜੀ।
ਹਾਂਜੀ ਦੋਸਤੋ, ਕਿਉਂਕਿ ਜਿਹੜਾ ਠੰਡ 'ਚ ਪੁਰਾ ਚੱਲਦਾ ਨਾ, ਤੇ ਉਹ ਜਿਹੜਾ ਜਿੱਥੇ ਆਪਣਾ ਹੱਡ ਟੁੱਟਿਆ ਹੁੰਦਾ ਜਾਂ ਕੋਈ ਵੀ ਗੁੰਮ ਸੱਟ ਆਪਣੇ ਵੱਜੀ ਹੁੰਦੀ ਤਾਂ ਉਹ ਪੁਰੇ ਜਾ ਕੇ ਦੁਖਣ ਲੱਗ ਜਾਂਦੀ ਆ ਬਹੁਤ ਜ਼ਿਆਦੇ।
ਹਾਂਜੀ, ਕਿਉਂਕਿ ਠੰਡ ਦੌਰਾਨ ਅਕਸਰ ਉਂਝ ਵੀ ਜੇਕਰ ਦਰਦ ਹੁੰਦਾ ਤਾਂ ਉੱਥੇ ਵੀ ਆਪਾਂ ਨੂੰ ਅਪਲਾਈ ਕਰ ਸਕਦੇ ਹਾਂ, ਪਰ ਮੇਨ ਗੱਲ ਇਹ ਹੈਗੀ ਜੀ ਕਈ ਵਾਰ ਸੱਟ ਦੀ ਵਜ੍ਹਾ ਕਰਕੇ ਜਿੱਥੇ ਵੀ ਪੁਰਾਣਾ ਦਰਦ ਹੈ ਉਹਨੂੰ ਇਹ ਠੀਕ ਕਰਦਾ ਜੀ।
ਤੇ ਹਾਂਜੀ ਹਾਂਜੀ ਹੂੰ ਤੇ ਚਲੋ ਫਿਰ ਬਣਾਈਏ ਜੀ।
ਹਾਂਜੀ, ਇਸ ਚੀਜ਼ ਨੂੰ ਬਣਾਉਣ ਲਈ ਆਪਾਂ ਲਵਾਂਗੇ ਜੀ ਗੁੜ, ਜੋ ਵੀ ਆਪਣੇ ਘਰ ਵਿੱਚ ਹੋਵੇ ਉਹ ਆਪਾਂ ਲੈ ਸਕਦੇ ਹਾਂ। ਇਹ ਆਪਾਂ ਸੱਟ ਦੇ ਹਿਸਾਬ ਨਾਲ ਜਿੱਥੇ ਕਿ ਲਾਉਣਾ ਗਾ ਉਹਦੇ ਹਿਸਾਬ ਨਾਲ ਆਪਾਂ ਵੱਧ ਘੱਟ ਲੈ ਸਕਦੇ ਹਾਂ ਜੀ। ਤੇ ਇੱਧਰ ਲਈ ਹੈ ਜੀ ਹਲਦੀ, ਇਹ ਘਰ ਦੀ ਹਲਦੀ ਆ ਤੇ ਆਪਾਂ ਕੋਈ ਵੀ ਹਲਦੀ ਲੈ ਸਕਦੇ ਹਾਂ, ਪਰ ਜੇਕਰ ਘਰ ਦੀ ਹਲਦੀ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਜਿਹੜੀ ਹਲਦੀ ਉਹ ਐਂਟੀਸੈਪਟਿਕ ਦੇ ਜਿਹੜੇ ਦਰਦ ਹੈ ਉਹਨੂੰ ਵੀ ਘਟਾਉਣ ਦਾ ਕੰਮ ਕਰਦੀ ਹੈ ਜੀ।
ਤੇ ਆਹ ਰਮਨ ਮੱਖਣੀ ਜੀ ਕੀ ਹੈ?
ਇਹ ਮੱਖਣੀ ਨਹੀਂ ਹੈਗੀ ਜੀ, ਇਹ ਹੈਗਾ ਚੂਨਾ, ਜੋ ਕਿ ਆਪਾਂ ਨੂੰ ਪਾਨ ਦੀ ਦੁਕਾਨ ਤੋਂ ਮਿਲ ਜੂਗਾ ਆਸਾਨੀ ਦੇ ਨਾਲ, ਸਿਰਫ ਆਹ ਪੰਜ ਦਸ ਰੁਪਈਆਂ ਦਾ ਹੀ।
ਠੀਕ ਹੈ ਜੀ, ਇਹ ਉਹ ਜਿਹੜਾ ਪਾਨ ਦੇ ਉੱਤੇ ਜੇ ਲਾਉਂਦੇ ਹੁੰਦੇ ਆ ਉਹ।
ਹਾਂਜੀ ਹਾਂਜੀ, ਉਹ ਵਾਲਾ ਹੈਗਾ ਜੀ।
ਹੂੰ, ਬਨਾਰਸ ਖਾ ਕੇ ਪਾਨ ਬਨਾਰਸ ਵਾਲਾ ਉਹਦੇ ਤੇ ਲਾ ਦਿੰਦਾ ਇਹ ਹੈ ਦੋਸਤੋ।
ਤੇ ਇੱਧਰ ਆਪਾਂ ਹਾਂਜੀ ਹਾਂਜੀ, ਉਹੀ ਚੀਜ਼ ਹੈ ਜੀ ਇਹ।
ਹੂੰ, ਤੇ ਹੁਣ ਫਿਰ ਕੀ ਕਰਨਾ?
ਇਹ ਵੀ ਦਰਦ ਨੂੰ ਬਹੁਤ ਠੀਕ ਕਰਦਾ ਜੀ।
ਹੂੰ,
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜੀ ਗੁੜ ਨੂੰ ਜਾਂ ਤਾਂ ਆਪਾਂ ਕੁੱਟ ਲੈਣਾ ਤੇ ਜਾਂ ਆਪਾਂ ਇਹਨੂੰ ਕਿਸੇ ਵੀ ਕੱਦੂਕਸ ਨਾਲ ਬਰੀਕ ਬਰੀਕ ਕਰ ਲੈਣਾ ਜੀ।
ਠੀਕ ਹੈ। ਇਹਦੀ ਕਿਹੜਾ ਆਪਾਂ ਦਾਲ ਬਣਾਉਣੀ ਯਾਰ ਕੱਦੂਕਸ ਕਰਨ ਨੂੰ?
ਬਸ ਜੀ, ਇਹ ਫਿਰ ਮੈਂ ਕਿਹਾ ਕੁੱਟਣ ਨੂੰ ਕੁਛ ਹੈ ਨਹੀਂ ਸੀਗਾ, ਇਹਨੂੰ ਆਪਾਂ ਬਰੀਕ ਬਰੀਕ ਕਰ ਲੈਣੇ ਹਾਂ, ਤੇ ਨਹੀਂ ਆਪਾਂ ਕੁੱਟ ਕੇ ਵੀ ਇਹਨੂੰ ਬਰੀਕ ਕਰ ਸਕਦੇ ਹਾਂ ਜੀ।
ਹੂੰ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਪਹਿਲਾਂ ਕੱਦੂਕਸ ਕਰ ਲਈਏ, ਸ਼ੱਕਰ ਬਣਾ ਲਈਏ, ਮਤਲਬ ਇਹਦੀ ਗੁੜ ਦੀ ਸ਼ੱਕਰ ਬਣਾਉਣੀ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਦੋ ਤਿੰਨ ਚਮਚਾ ਆਪਾਂ ਲਵਾਂਗੇ ਇਹਦੇ ਤੇ ਇਹਨੂੰ ਆਪਾਂ ਕੱਦੂਕਸ ਹੀ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ,
ਲਓ ਜੀ, ਆਪਾਂ ਦੋ ਚਮਚਾ ਵਾਂਗੂ ਇਹਨੂੰ ਬਰੀਕ ਬਰੀਕ ਕਰ ਲਿਆ, ਇਹਨੂੰ ਆਪਾਂ ਕੁੱਟ ਕੇ ਵੀ ਕਰ ਸਕਦੇ ਹਾਂਗੇ।
ਠੀਕ ਹੈ ਜੀ,
ਤੇ ਇੱਧਰ ਆਪਾਂ ਲਿਆ ਜੀ ਪੌਣਾ ਕੁ ਚਮਚਾ ਹਲਦੀ ਦਾ।
ਠੀਕ ਹੈ।
ਇਹ ਹਲਦੀ ਵੀ ਦਰਦ ਨੂੰ ਘਟਾਉਣ ਦਾ ਕੰਮ ਕਰਦੀ ਹੈ ਜੀ।
ਮਤਲਬ ਠੀਕ ਹੈ, ਗੁੜ ਤੋਂ ਆਪਾਂ ਅੱਧੀ ਹਲਦੀ ਲੈਣੀ ਹੈ ਜੀ।
ਹਾਂਜੀ ਹਾਂਜੀ, ਨਹੀਂ ਜੀ, ਦੋ ਚਮਚੇ ਤਾਂ ਸੀਗਾ ਗੁੜ, ਪੌਣਾ ਚਮਚਾ ਆਪਾਂ ਲਿਆ ਗਾ, ਮਤਲਬ ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ ਹਲਦੀ, ਵੱਧ ਘੱਟ ਪਾਈ ਜਾਓ ਤਾਂ ਵੀ ਕੋਈ ਗੱਲ ਨਹੀਂ ਜੀ।
ਹੂੰ ਹੂੰ ਠੀਕ ਹੈ ਜੀ,
ਤੇ ਇੱਧਰ ਆਪਾਂ ਪਾਵਾਂਗੇ ਜੀ ਡੇਢ ਚਮਚ ਚੂਨੇ ਦਾ।
ਠੀਕ ਹੈ। ਚੂਨੇ ਦਾ ਆਪਾਂ ਡੇਢ ਚਮਚ ਪਾਉਣਾ, ਮਤਲਬ ਇੱਕ ਚਮਚਾ ਪੂਰਾ ਲੱਦ ਕੇ ਜਿਵੇਂ ਹਾਂ ਪਾ ਲਿਆ ਆਪਾਂ।
ਹਾਂਜੀ ਹਾਂਜੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੋਰ ਪਾ ਲਾਂਗੇ, ਡੇਢ ਚਮਚ ਵਾਂਗੂ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਜੀ।
ਹੂੰ, ਠੀਕ। ਹੂੰ, ਠੀਕ ਹੈ ਜੀ। ਇਹ ਤਾਂ ਰਮਣੇ ਪਲਾਸਟਰ ਵਾਂਗੂ ਸਖਤ ਜਿਹਾ ਨਹੀਂ ਹੋ ਜਾਂਦਾ ਹੁੰਦਾ?
ਹਾਂਜੀ, ਗਾੜਾ ਜਿਹਾ ਹੋ ਜਾਊਗਾ ਇਹ।
ਹੂੰ,
ਤੇ ਫਿਰ ਐਵੇਂ ਆ ਜੀ, ਮਤਲਬ ਇਹ ਗੁੜ ਕਈ ਵਾਰ ਮੈਲਟ ਹੋ ਕੇ ਵੀ ਐਂ ਪਿਘਲਣ ਜੇ ਲੱਗ ਜਾਂਦਾ, ਇਹ ਇਹਨੂੰ ਗਾੜਾ ਕਰ ਦੂਗਾ ਜੀ।
ਹਾਂਜੀ, ਠੀਕ ਹੈ ਜੀ, ਗਾੜਾ ਕਰ ਦੂਗਾ ਇਹਨੂੰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਹਾਂ ਜੀ।
ਹਾਂਜੀ।
ਤੇ ਇੱਧਰ ਆਪਾਂ ਰੱਖਿਆ ਹੋਇਆ ਜੀ ਤਵਾ ਗਰਮ, ਤੇ ਇਹਦੇ ਉੱਪਰ
ਹੂੰ, ਇਹਦਾ ਰਮਣੇ ਪੂਰਾ ਚਾਸ਼ਨੀ ਵਾਂਗੂ ਬਣ ਗਿਆ ਨਾ।
<laughs> ਹਾਂਜੀ ਹਾਂਜੀ, ਤੇ ਇਹ ਨਾ ਦੋ ਤਿੰਨ ਦਿਨਾਂ 'ਚ ਜਿਹੜਾ ਦਰਦ ਆ ਉਹਨੂੰ ਘੱਟ ਕਰ ਦਿੰਦਾ ਜੀ।
ਹੂੰ,
ਤੁਸੀਂ ਮਤਲਬ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ ਉਹ ਜ਼ਰੂਰ ਅਪਲਾਈ ਕਰਕੇ ਦੇਖਣ। ਇਹ ਲਗਾਤਾਰ ਆਪਾਂ ਬਸ ਦੋ ਤਿੰਨ ਦਿਨ ਹੀ ਯੂਜ਼ ਕਰਨਾ, ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦੇਣਾ ਜੀ।
ਠੀਕ ਹੈ ਜੀ, ਦੋ ਕੁ ਦਿਨ ਹੀ ਵਰਤਣਾ ਮਤਲਬ।
ਹਾਂਜੀ ਹਾਂਜੀ, ਦੋ ਜਾਂ ਤਿੰਨ ਦਿਨ।
ਹੁਣ ਜਿਵੇਂ ਰਮਣ ਮੇਰੇ ਬਹੁਤ ਜ਼ਿਆਦਾ ਦੁਖੀ ਜਾਂਦੀ ਹੈ ਲੱਤ।
ਹਾਂਜੀ, ਤੇ ਇੱਧਰ ਤਵਾ ਗਰਮ ਆ ਜੀ, ਇਹਦੇ ਉੱਪਰ ਆਪਾਂ ਧਰ ਦਿੰਨੇ ਆ।
ਹੂੰ, ਠੀਕ ਹੈ।
ਤੇ ਇਹਨੂੰ ਵਿੱਚ ਦੀ ਛੱਡ ਕੇ ਦੁਬਾਰਾ ਫੇਰ ਜੇਕਰ ਆਪਾਂ ਨੂੰ ਐਵੇਂ ਲੱਗਦਾ ਵੀ ਦਰਦ ਹੁੰਦਾ, ਫੇਰ ਫੇਰ ਆਪਾਂ ਇਹਨੂੰ ਅਪਲਾਈ ਕਰ ਸਕਦੇ ਹੈਗੇ। ਪਰ ਐਵੇਂ ਨਹੀਂ ਹੈਗਾ ਵੀ ਲਗਾਤਾਰ ਆਪਾਂ ਨੂੰ ਕਈ ਦਿਨ ਅਪਲਾਈ ਕਰਨਾ, ਸਿਰਫ ਦੋ ਜਾਂ ਤਿੰਨ ਦਿਨ, ਤੇ ਲਾ ਕੇ ਵੀ ਇਹਨੂੰ ਆਪਾਂ ਸਿਰਫ ਘੰਟਾ ਜਾਂ ਡੇਢ ਘੰਟਾ ਹੀ ਰੱਖ ਸਕਦੇ ਹਾਂ ਜੀ।
ਹੂੰ। ਹਾਂਜੀ, ਤੇ ਇਹ ਦੋਸਤੋ ਮਤਲਬ ਅਸੀਂ ਨਾ ਅਕਸਰ ਵਰਤਦੇ ਰਹਿੰਦੇ ਹਾਂ ਨੁਸਖਾ, ਕਿਉਂਕਿ ਠੰਡ 'ਚ ਆ ਕੇ ਜਿਹੜਾ ਫ੍ਰੈਕਚਰ ਵਾਲਾ ਮਤਲਬ ਜਗ੍ਹਾ ਆਪਣੀ ਕਿਤੇ ਵੀ ਹੈ ਨਾ, ਤੇ ਉਹ ਦੁਖਣ ਲੱਗ ਹੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਦੋਸਤੋ ਮੇਰੇ ਪਲੇਟਿੰਗ ਪਈ ਹੋਈ ਆ।
ਇਹ ਸਾਨੂੰ ਦੱਸਿਆ ਸੀ ਵੀ ਜਿਹੜਾ ਚੂਨਾ ਗਾ ਉਹ ਦਰਦ ਨਿਵਾਰਕ ਹੈ, ਵੀ ਤੁਸੀਂ ਇਹ ਤੁਸੀਂ ਵਰਤ ਕੇ ਦੇਖੋ ਜੀ।
ਹੂੰ।
ਤੇ ਜਦੋਂ ਸੱਚੀ ਲਾਇਆ ਤਾਂ ਬਹੁਤ ਫਰਕ ਲੱਗਿਆ।
ਹਾਂਜੀ। ਤੇ
ਤੇ ਕੋਈ ਵੀ ਹੁਣ ਜਿਵੇਂ ਸੱਟ ਹੋ ਵੱਜ ਜਾਂਦੀ ਹੈ ਜਾਂ ਫ੍ਰੈਕਚਰ ਹੋਇਆ ਹੁੰਦਾ ਪੁਰਾਣਾ, ਜਿਹਦੇ ਕਰਕੇ ਮਤਲਬ ਕਈ ਵਾਰ ਸੋਜ ਵੀ ਆ ਜਾਂਦੀ ਹੈ ਜਾਂ ਦਰਦ ਬਹੁਤ ਜ਼ਿਆਦਾ ਜਿਹੜਾ ਆਪਾਂ ਤੋਂ ਸਹਿਆ ਵੀ ਨਹੀਂ ਜਾਂਦਾ, ਤੇ ਉਦੋਂ ਆਪਾਂ ਇਹ ਚੀਜ਼ ਅਪਲਾਈ ਕਰ ਸਕਦੇ ਹਾਂ ਜੀ।
ਹੂੰ। ਹਾਂਜੀ। ਮੇਰੇ ਤਾਂ ਦੋਸਤੋ ਟੁੱਟੀ ਵੀ ਚਾਰ ਪੰਜ ਤਿੰਨ ਚਾਰ ਥਾਂ ਤੋਂ ਸੀ, ਤੇ ਉਹ ਜਿੱਥੋਂ ਜਮਾ ਟੁੱਟ ਕੇ ਮਤਲਬ ਅਲੱਗ ਹੋ ਗਈ ਸੀਗੀ, ਉੱਥੇ ਬਹੁਤ ਜ਼ਿਆਦਾ ਦਰਦ ਹੁੰਦਾ। ਤੇ
ਹਾਂਜੀ, ਤੇ ਇਹਨੂੰ ਆਪਾਂ ਹਲਕਾ ਜਿਹਾ ਗੁਨਗੁਨਾ ਜਿਹਾ ਕਰ ਲੈਣਾ ਵੀ ਨਿੱਘਾ ਜਿਹਾ, ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਆਪਣੀ ਚਮੜੀ ਖਰਾਬ ਕਰ ਦੂ ਜੀ।
ਹੂੰ। ਹਾਂਜੀ, ਮਤਲਬ ਕੋਸਾ ਜਿਹਾ ਕਰਕੇ ਲਾਉਣਾ ਆਪਾਂ।
ਇਹਨੂੰ ਆਪਾਂ ਹਾਂਜੀ, ਇਹਨੂੰ ਟੱਚ ਕਰਕੇ ਦੇਖ ਲੈਣਾ ਵੀ ਕੋਸਾ ਜਿਹਾ ਹੋ ਗਿਆ, ਤੇ ਨਾਲ ਹੀ ਆਪਾਂ ਇਹਨੂੰ ਪਿਘਲਾਈ ਜਾਣਾ ਜੀ।
ਹੂੰ। ਠੀਕ ਹੈ ਜੀ। ਹੂੰ। ਕੋਸਾ ਜਿਹਾ ਹੋ ਗਿਆ।
ਹਾਂਜੀ, ਗੁਣਗੁਣਾ ਜਿਹਾ ਹੋ ਗਿਆ ਜੀ, ਬਸ ਥੋੜ੍ਹਾ ਜਿਹਾ ਹੋਰ ਕਰ ਲਈਏ ਫੇਰ ਹੀ ਅਸਰ ਵਧੀਆ ਹੋਊਗਾ ਜੀ।
ਠੀਕ ਹੈ ਜੀ।
ਜਦੋਂ ਵੀ ਆਪਾਂ ਇਹਨੂੰ ਅਪਲਾਈ ਕਰਨਾ, ਇਹਨੂੰ ਬਣਾ ਕੇ ਰੱਖ ਲੈਣਾ।
ਹੂੰ। ਠੀਕ ਹੈ ਜੀ।
ਜਦੋਂ ਵੀ ਇਹਨੂੰ ਅਪਲਾਈ ਕਰਨਾ ਥੋੜ੍ਹਾ ਜਿਹਾ ਨਿੱਘਾ ਕਰ ਲੈਣਾ ਹੈਗਾ, ਹੱਥ ਲਾ ਕੇ ਦੇਖ ਲੈਣਾ ਵੀ ਜ਼ਿਆਦਾ ਗਰਮ ਨਾ ਹੋਵੇ, ਤੇ ਫਿਰ ਆਪਾਂ ਇਹਨੂੰ ਅਪਲਾਈ ਕਰਨਾ ਜੀ।
ਹੂੰ।
ਇਹਨੂੰ ਆਪਾਂ ਦਿਨੇ ਵੀ ਲਾ ਸਕਦੇ, ਰਾਤ ਨੂੰ ਵੀ, ਬਸ ਵੱਧ ਤੋਂ ਵੱਧ ਘੰਟਾ,
ਠੀਕ ਹੈ ਜੀ। ਠੀਕ ਹੈ, ਇੱਕ ਘੰਟੇ ਬੰਨਣਾ ਆਪਾਂ।
ਬਸ ਘੰਟਾ ਡੇਢ ਘੰਟਾ ਜੀ।
ਹੂੰ।
ਤੁਸੀਂ ਰਿਜ਼ਲਟ ਦੇਖਿਓ ਜੀ, ਬਹੁਤ ਫਰਕ ਮਹਿਸੂਸ ਹੋਊਗਾ ਤੁਹਾਨੂੰ।
ਠੀਕ ਹੈ ਜੀ।
ਤੇ ਲਓ ਜੀ, ਗੁਣਗੁਣਾ ਜਿਹਾ ਹੋ ਗਿਆ, ਤੇ ਹੁਣ ਆਪਾਂ ਅਪਲਾਈ ਵੀ ਦੱਸਦੇ ਵੀ ਇਹ ਆਪਾਂ ਕਿਵੇਂ ਕਰਨਾ ਹੈਗਾ।
ਹਾਂਜੀ, ਇੱਕ ਵਾਰੀ ਰਮਣੇ ਨੂੰ ਮਾੜਾ ਜਿਹਾ ਠੰਡਾ ਕਰ ਲਾ ਕਿਤੇ।
ਤੇ ਕੋਈ ਵੀ ਜਾਂ ਤਾਂ ਆਪਾਂ ਕੱਪੜਾ, ਨਹੀਂ ਨਹੀਂ ਜੇ ਉਹੀ ਭਾਫਾਂ ਨਿਕਲ ਰਹੀਆਂ, ਉਹ ਤਾਂ ਸਹੀ ਹੈ ਜੀ।
ਹੂੰ। ਠੀਕ ਹੈ ਜੀ। ਮੇਰੇ ਨਾ ਦੋਸਤੋ ਆਹ ਥਾਂ ਤੇ ਦੇਖੋ ਤੁਸੀਂ, ਮਤਲਬ ਸੋਜ ਵੀ ਆਈ ਪਈ ਆ, ਤੇ ਇੱਥੋਂ ਮਤਲਬ ਥੋੜ੍ਹੀ ਥੋੜ੍ਹੀ ਦਰਦ ਕਰ ਰਹੀ ਹੈ, ਕਿਉਂਕਿ ਇੱਥੇ ਇੱਕ ਤਾਂ ਦੋਨੇ ਪਲੇਟਾਂ ਦੇ ਜੁਆਇੰਟ ਬਣਦੇ ਆ, ਤੇ ਉਹਦੇ ਆਹ ਜਗ੍ਹਾ ਤੋਂ ਥੋੜ੍ਹੀ ਥੋੜ੍ਹੀ ਦਰਦ ਕਰਦੀ ਆ, ਮਤਲਬ ਉਹ ਠੰਡ ਕਰਕੇ।
ਲਓ ਜੀ, ਸੋਜ ਵੀ ਆਈ ਪਈ ਹੈ ਜੀ।
ਤੇ ਜਦੋਂ ਗਰਮ ਹੋ ਜਾਂਦੀ ਹੈ ਫਿਰ ਮਤਲਬ ਘੱਟ ਜਾਂਦਾ ਦਰਦ, ਪਰ ਰਾਤ ਰੂਤ ਨੂੰ ਬਹੁਤ ਹੁੰਦਾ।
ਹਾਂਜੀ,
ਤੇ ਹੁਣ ਰਮਨ ਦੱਸ ਫਿਰ ਕਿਵੇਂ ਲਾਉਣਾ ਦੋਸਤਾਂ ਨੂੰ।
ਬਸ ਇਹਨੂੰ ਆਪਾਂ ਕੋਈ ਵੀ ਬੈਂਡੇਜ ਲੈ ਲੈਣੀ ਜੀ, ਪੱਟੀ ਜਾਂ ਕੱਪੜਾ ਵੀ ਲੈ ਸਕਦੇ ਸੂਤੀ, ਤੇ ਉਹ ਤੇ ਆਪਾਂ ਐਵੇਂ ਲਾ ਲੈਣਾ ਜੀ।
ਠੀਕ ਹੈ। ਇੱਕ ਦੋਸਤੋ ਸੱਚ ਤੁਹਾਨੂੰ ਮੈਂ ਗੱਲ ਦੱਸ ਦਿਆਂ ਵੀ ਮੇਰੇ ਜਿਵੇਂ ਵਾਲ ਆ ਹਨਾ, ਤੇ ਵਾਲ ਆਪਾਂ ਕੱਟ ਕੇ ਹੀ ਲਾਉਣਾ ਇਹ, ਨਹੀਂ ਵਾਲਾਂ ਨਾਲ ਚਿਪ ਜਾਂਦਾ, ਤੇ ਨਹੀਂ ਤਾਂ ਫਿਰ ਗਰਮ ਗੁਰਮ ਪਾਣੀ ਨਾਲ ਲਾਉਣਾ ਪੈਂਦਾ ਇਹ।
ਹਾਂਜੀ, ਤੇ ਨਹੀਂ ਗਰਮ, ਹਾਂਜੀ ਗਰਮ ਪਾਣੀ ਨਾਲ ਹੀ ਲਾਉਣਾ ਪੈਂਦਾ।
ਹੂੰ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਇਹਨੂੰ ਲਾ ਲੈਣਾ ਗਾ, ਕਿਉਂਕਿ ਜਿਹੜਾ ਚੂਨਾ ਪਾਇਆ ਗਿਆ ਉਹ ਇਹਨੂੰ ਐ ਪਿਘਲਣ ਨਹੀਂ ਦਿੰਦਾ, ਤੇ ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ ਹੈਗੀ ਵੀ ਉਹ ਹੋਊਗਾ।
ਠੀਕ ਹੈ ਜੀ। ਹੂੰ।
ਤੇ ਉੱਪਰ ਕੋਈ ਵੀ ਆਪਾਂ ਕੱਪੜਾ ਲਵੇਟ ਲੈਣਾ ਜਾਂ ਪੱਟੀ ਲਵੇਟ ਲੈਣੀ ਹੈ, ਤੇ ਜਾਂ ਆਪਾਂ ਕੋਈ ਵੀ ਬੈਂਡ ਲਾ ਲੈਣੀ ਹੈ ਜੀ ਚੇਪੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਸਾਰਿਆਂ ਨੂੰ,
ਐ ਲੋੜ ਪੱਟੀ ਬੰਨ੍ਹ ਕੇ ਸਮਾਰ ਕੇ ਮਤਲਬ ਆਪਾਂ
ਹਾਂਜੀ, ਇਹਨੂੰ ਘੰਟਾ ਜਾਂ ਡੇਢ ਘੰਟੇ ਹੀ ਰੱਖਣਾ ਹੈਗਾ ਇਸ ਪ੍ਰਕਾਰ।
ਹੂੰ ਇੱਕ ਘੰਟੇ ਤੱਕ ਰੱਖਣਾ ਮਤਲਬ।
ਹਾਂਜੀ, ਡੇਢ ਘੰਟਾ ਵੀ ਰੱਖ ਸਕਦੇ ਜੇ ਜ਼ਿਆਦਾ ਦਰਦ ਹੈ। ਤੇ ਇਸ ਪ੍ਰਕਾਰ ਆਪਾਂ ਇਹਨੂੰ ਬੰਨ ਲਾਂਗੇ, ਤੇ ਇਹਨੂੰ ਡੇਢ ਘੰਟਾ ਰੱਖਣ ਤੋਂ ਬਾਅਦ ਤੁਸੀਂ ਖੋਲ੍ਹ ਲੈਣੀ ਹੈ।
ਠੀਕ ਹੈ ਜੀ। ਹੂੰ।
ਜੇਕਰ ਜ਼ਿਆਦਾ ਵਾਲ ਹੈਗੇ ਨੇ ਫਿਰ ਤਾਂ ਤੁਹਾਨੂੰ ਗਰਮ ਪਾਣੀ ਨਾਲ ਹੀ ਇਹਨੂੰ ਲਾਉਣਾ ਪਊਗਾ, ਤੇ ਨਹੀਂ ਆਪਾਂ ਰਿਮੂਵ ਕਰ ਸਕਦੇ ਹਾਂ ਜੀ।
ਹਾਂਜੀ। ਹੂੰ।
ਤੇ ਬਹੁਤ ਵਧੀਆ ਮਤਲਬ ਇਹਦੇ ਨਾਲ ਫਰਕ ਮਹਿਸੂਸ ਹੋਊਗਾ, ਆਪਣਾ ਜਿਹੜਾ ਦਰਦ ਹੈ ਉਹ ਹੌਲੀ ਹੌਲੀ ਠੀਕ ਹੋ ਜੂ। ਤੁਸੀਂ ਰੋਜ਼ਾਨਾ ਇਹਨੂੰ ਦੋ ਜਾਂ ਤਿੰਨ ਦਿਨ ਹੀ ਅਪਲਾਈ ਕਰਨਾ ਹੈਗਾ, ਤੇ ਇਹਦੇ ਨਾਲ ਜਿਹੜਾ ਦਰਦ ਉਹ ਬਿਲਕੁਲ ਠੀਕ ਹੋ ਜਾਊਗਾ ਜੀ। ਤੇ ਵਿੱਚ ਦੀ ਤੁਸੀਂ ਗੈਪ ਪਾ ਲਿਓ ਇੱਕ ਦੋ ਦਿਨਾਂ ਦਾ, ਇਸ ਤੋਂ ਬਾਅਦ ਫੇਰ ਜੇਕਰ ਦਰਦ ਮਹਿਸੂਸ ਹੁੰਦਾ ਤਾਂ ਫੇਰ ਆਪਾਂ ਇਹਨੂੰ ਰੈਗੂਲਰ ਦੋ ਤਿੰਨ ਦਿਨ ਯੂਜ਼ ਕਰ ਸਕਦੇ ਹਾਂ ਜੀ।
ਹਾਂਜੀ।
ਤੇ ਬਹੁਤ ਫਰਕ ਮਹਿਸੂਸ ਹੁੰਦਾ ਜੀ, ਮਤਲਬ ਇਹ ਅਜ਼ਮਾਇਆ ਹੋਇਆ ਬਹੁਤ ਜ਼ਿਆਦਾ ਫਾਇਦਾ ਵੀ ਕਰਦਾ ਗਾ। ਬਸ ਇੰਨੀ ਗੱਲ ਦਾ ਧਿਆਨ ਰੱਖਿਓ ਵੀ ਜੇਕਰ ਵੀ ਵਾਲਾਂ ਵਾਲੀ ਥਾਂ ਤੇ, ਜਿਵੇਂ ਹੁਣ ਲੱਤ ਤੇ ਵਾਲ ਸੀਗੇ, ਇਹਦੇ ਉੱਪਰ ਲਾਇਆ ਗਾ, ਤੇ ਇਹਨੂੰ ਗਰਮ ਪਾਣੀ ਨਾਲ ਲਾਉਣਾ ਪਊਗਾ, ਇਹ ਨਹੀਂ ਨਾਲ ਚਿਪਕ ਜਾਂਦੀ ਹੈ ਜੀ।
ਹਾਂਜੀ, ਵਾਲ ਵੀ ਕੋਸ਼ਿਸ਼ ਕਰੋ ਵੀ ਵਾਲ ਕੱਟ ਕੇ ਲਾਇਓ ਦੋਸਤੋ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਹਨਾ ਵੀ ਜਦੋਂ ਕੋਈ ਸੱਟ ਵੱਜ ਜੇ ਵੀ ਯਾਰ ਸਿਆਲਾਂ 'ਚ ਆ ਕੇ, ਪੁਰੇ 'ਚ ਆ ਕੇ ਤਾਂ ਦੁਖਦੀ ਦੁਖਦਾ ਹੱਡ ਜਿਹੜਾ ਕੋਈ ਟੁੱਟ ਗਿਆ ਆਪਣੇ, ਵੱਜ ਗਈ ਜਿਹੜੀ ਸੱਟ ਲੱਗ ਗਈ ਹਨਾ ਮਾੜੀ ਮਾੜੇ ਟਾਈਮ ਵੇਲੇ, ਤੇ ਉਹ ਮਤਲਬ ਆ ਕੇ ਦੋਸਤੋ ਆਹ ਟਾਈਮਾਂ 'ਚ ਤਾਂ ਦਰਦ ਕਰਦੀ ਕਰਦੀ ਆ ਤੇ ਹਾਂਜੀ ਇੱਕ
ਹਾਂਜੀ ਹਾਂਜੀ। ਤੇ ਜੰਮ ਜਾਂਦਾ ਜੀ ਐਵੇਂ ਕਰਕੇ, ਤੇ ਇਹਨੂੰ ਜਦੋਂ ਲਾਉਣਾ ਤੇ ਉਦੋਂ ਗਰਮ ਜ਼ਰੂਰ ਕਰਨਾ ਜੀ।
ਹਾਂਜੀ ਇੱਕ ਦੋਸਤੋ ਮਤਲਬ ਇਹ ਵੀ ਤੁਹਾਨੂੰ ਦੱਸ ਦਈਏ ਵੀ ਇਹ ਦੋਸਤੋ ਆਪਾਂ ਸਾਲ ਡੇਢ ਸਾਲ ਬਾਅਦ ਲਾ ਸਕਦੇ ਹਾਂ। ਵੀ ਕਈ ਵਾਰੀ ਸ ਸੱਟ ਵੱਜੀ ਨੂੰ ਥੋੜ੍ਹਾ ਟਾਈਮ ਹੋਇਆ ਹੁੰਦਾ, ਚਾਰ ਮਹੀਨੇ ਤਿੰਨ ਮਹੀਨੇ ਹੋਏ ਹੁੰਦੇ ਆ, ਉਦੋਂ ਨਹੀਂ ਆਪਾਂ ਵਰਤਣਾ। ਤੇ ਡਾਕਟਰ ਦੀ ਆਪਾਂ ਮਤਲਬ ਥੋੜ੍ਹੀ ਬਹੁਤੀ ਰਾਏ ਵੀ ਲੈ ਸਕਦੇ ਹਾਂ ਇਹਦੇ 'ਚ।
ਹਾਂਜੀ ਹਾਂਜੀ।
ਪਰ ਵੀ ਪੁਰਾਣੀ ਸੱਟ 'ਤੇ ਆਪਾਂ ਇਹਨੂੰ ਵੀ ਜਿਵੇਂ ਹੁਣ ਕਈ ਵਾਰੀ ਫਰੈਕਚਰ ਵਗੈਰਾ ਹੋਇਆ ਹੁੰਦਾ, ਡੇਢ ਸਾਲ ਦੋ ਸਾਲ ਹੋ ਗਏ, ਉਹ ਸੱਟਾਂ ਦੁਖਦੀਆਂ, ਉਹਦੇ ਲਈ ਆ ਇਹ ਨੁਸਖਾ।
ਅਪਲਾਈ ਕਰਨਾ ਜੀ। ਹਾਂਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।